ਸਵਰਗ ਕੀ ਦੂਸਰੀ ਪੌੜੀ, ਪ੍ਰਾਚੀਨ ਸ਼ਿਵ ਮੰਦਿਰ ਪੌੜ੍ਹੀਵਾਲਾ, ਜਿੱਥੇ ਰਾਵਣ ਨੇ ਅਮਰਤਾ ਦਾ ਵਰਦਾਨ ਪਾਉਣ ਵਾਸਤੇ ਨਾ ਭਗਵਾਨ ਸ਼ੰਕਰ ਦੀ ਤਪੱਸਿਆ ਕੀਤੀ ਸੀ। ਭਗਵਾਨ ਸ਼ੰਕਰ ਕਹਿੰਦਾ, ਤੂੰ ਪੰਜ ਪੌੜੀਆਂ ਬਣਾ ਦੇ, ਤੈਨੂੰ ਅਮਰਤਾ ਦਾ ਵਰਦਾਨ ਦੇ ਦੂੰਗਾ। ਪਹਿਲੀ ਪੌੜੀ ਬਣਾਈ ਹਰਿਦੁਆਰ ਦੇ ਵਿੱਚ, ਦੂਜੀ ਪੌੜੀ ਬਣਾਈ ਇੱਥੇ, ਤੀਜੀ ਪੌੜੀ ਬਣਾਈ ਜਲੇਸ਼ਵਰ, ਚੌਥੀ ਬਣਾਈ ਕਿੰਨਰ ਕੈਲਾਸ਼। ਕਿੰਨਰ ਕੈਲਾਸ਼ ਵਾਲੀ ਪੌੜੀ ਬਣਾ ਕੇ ਉਹ ਸੌਂ ਗਿਆ ਤੇ ਜਦੋਂ ਸਵੇਰੇ ਜਾਗਿਆ, ਅੱਖ ਖੁੱਲ੍ਹੀ ਤਾਂ ਅਗਲੀ ਸਵੇਰ ਹੋ ਚੁੱਕੀ ਸੀ। ਇਹ ਉਹ ਮੰਦਿਰ ਹੈਗਾ, ਆਪਾਂ ਚੱਲ ਕੇ ਦੇਖਦੇ ਹਾਂ, ਰਾਵਣ ਨਾਲ ਇਹਦਾ ਲਿੰਕ ਜੁੜਦਾ ਹੈਗਾ। ਉਸ ਤੋਂ ਬਾਅਦ ਇਹਦਾ ਇਤਿਹਾਸ ਜੁੜਦਾ ਹੈ ਮਾਰਕੰਡੇ ਰਿਸ਼ੀ ਨਾਲ। ਮਾਰਕੰਡੇ ਰਿਸ਼ੀ ਨੇ ਮਹਾਮ੍ਰਿਤੁੰਜੇ ਮੰਤਰ ਦਾ ਜਾਪ ਇੱਥੇ ਕੀਤਾ ਸੀ।
ਰਿਸ਼ੀ ਮਾਰਕੰਡੇ ਜੀ ਦਾ ਪਿਤਾ ਦਾ ਨਾਮ ਸੀ ਰਿਸ਼ੀ ਮਾਰਕੰਡੂ। ਰਿਸ਼ੀ ਮਾਰਕੰਡੂ ਨੇ ਭਗਵਾਨ ਵਿਸ਼ਨੂੰ ਦੀ ਤਪੱਸਿਆ ਕੀਤੀ ਸੀ ਇਸੇ ਵਾਸਤੇ ਕਿ ਪੁੱਤਰ ਪ੍ਰਾਪਤੀ ਹੋਵੇ ਸਾਨੂੰ, ਉਹਨਾਂ ਦੇ ਕੋਈ ਬੱਚਾ ਨਹੀਂ ਸੀ। ਭਗਵਾਨ ਵਿਸ਼ਨੂੰ ਕਹਿੰਦੇ ਵੀ ਤੁਹਾਡੇ ਯੋਗ ਦੇ ਵਿੱਚ ਬੱਚਾ ਹੈ ਨਹੀਂ, ਪਰ ਤੁਸੀਂ ਤਪੱਸਿਆ ਕਰੀ ਹੈ, ਤੁਹਾਨੂੰ ਬੱਚਾ ਮਿਲ ਜੂਗਾ, ਪਰ ਜਿਹੜੀ ਉਹਦੀ ਉਮਰ ਹੋਊਗੀ ਉਹ ਸਿਰਫ 12 ਸਾਲ ਦੀ ਹੋਊਗੀ। ਪਰ ਉਹ ਬੱਚਾ ਕੋਈ ਆਮ ਨਹੀਂ ਹੋਊਗਾ, ਭਗਵਾਨ ਸ਼ੰਕਰ ਦਾ ਬਹੁਤ ਵੱਡਾ ਭਗਤ ਹੋਊਗਾ। ਜਦੋਂ ਮਾਰਕੰਡੇ ਰਿਸ਼ੀ ਜੀ ਦੀ ਉਮਰ 10 ਕੁ ਸਾਲ ਦੀ ਹੁੰਦੀ ਹੈ ਤਾਂ ਉਹਦੇ ਮਾਂ-ਬਾਪ ਨੂੰ ਸੋਚ ਲੱਗ ਜਾਂਦੀ ਹੈ ਵੀ ਹੁਣ ਇਹ ਸਾਥੋਂ ਵਿਛੜੂਗਾ, ਪਰ ਉਸ ਨੂੰ ਉਹ ਦੱਸਦੇ ਨਹੀਂ। ਉਹ ਵੀ ਅੰਦਾਜ਼ਾ ਉਸ ਤੋਂ ਬਾਅਦ ਲਗਾ ਲੈਂਦਾ ਹੈ ਵੀ ਮੇਰੇ ਮਾਂ-ਬਾਪ ਕਿਸੇ ਗੱਲੋਂ ਪਰੇਸ਼ਾਨ ਨੇ। ਆਖਰ ਨੂੰ ਉਹ ਪੁੱਛ ਲੈਂਦਾ ਹੈ ਤਾਂ ਉਹ ਉਹਨੂੰ ਦੱਸ ਦਿੰਦੇ ਨੇ ਵੀ ਤੇਰੀ ਜਿਹੜੀ ਉਮਰ ਹੈ ਹੁਣ ਉਹ 2 ਸਾਲ ਦੀ ਬਾਕੀ ਹੈ। ਭਗਵਾਨ ਸ਼ੰਕਰ ਦਾ ਉਹ ਪਹਿਲੀਂ ਬਹੁਤ ਵੱਡਾ ਭਗਤ ਸੀਗਾ। ਮਹਾਮ੍ਰਿਤੁੰਜੇ ਮੰਤਰ ਦਾ ਉਹ ਜਾਪ ਸ਼ੁਰੂ ਕਰ ਦਿੰਦਾ ਹੈ। ਜਿਸ ਦਿਨ ਉਹਦੀ ਆਯੂ ਪੂਰੀ ਹੋਣੀ ਹੁੰਦੀ ਹੈ, ਉਹ ਮੰਦਿਰ ਦੇ ਵਿੱਚ ਬੈਠਾ ਹੁੰਦਾ ਹੈ। ਜਿਹੜਾ ਇੱਥੇ ਸ਼ਿਵਲਿੰਗ ਬਣਿਆ ਹੋਇਆ, ਉਹਨੂੰ ਜੱਫੀ ਪਾ ਕੇ ਬਹਿ ਜਾਂਦਾ ਹੈ। ਜਦੋਂ ਯਮਰਾਜ ਲੈਣ ਆਉਂਦੇ ਨੇ ਤਾਂ ਉਹਨੇ ਭਗਵਾਨ ਸ਼ੰਕਰ ਦਾ ਜਿਹੜਾ ਸ਼ਿਵਲਿੰਗ ਸੀ, ਉਹਨੂੰ ਜੱਫੀ ਪਾਈ ਬੈਠਾ ਹੁੰਦਾ ਹੈ। ਜਦੋਂ ਯਮਰਾਜ ਹੱਥ ਪਾਉਣ ਲੱਗਦਾ ਹੈ ਤਾਂ ਭਗਵਾਨ ਸ਼ੰਕਰ ਉਹਦਾ ਹੱਥ ਫੜ ਲੈਂਦਾ ਹੈ। ਯਮਰਾਜ ਕਹਿੰਦਾ, ਮਹਾਰਾਜ, ਇਹ ਤਾਂ ਤੁਹਾਡਾ ਹੀ ਵਿਧਾਨ ਹੈ ਵੀ ਇਹਦੀ ਆਯੂ ਪੂਰੀ ਹੋ ਗਈ। ਭਗਵਾਨ ਸ਼ੰਕਰ ਕਹਿੰਦੇ, ਇਹ ਹੁਣ ਸਾਡੀ ਸ਼ਰਨ ਦੇ ਵਿੱਚ ਹੈ, ਹੁਣ ਤੂੰ ਜਾ, ਇਹ ਤਾਂ ਇਦੂੰ ਬਾਅਦ ਅਮਰ ਹੈ। ਇਹ ਉਹੀ ਸਥਾਨ ਹੈ। ਹੁਣ ਆਪਾਂ ਚੱਲ ਕੇ ਇਹਦੇ ਕਰਦੇ ਹਾਂ ਦਰਸ਼ਨ। ਬਹੁਤ ਸੋਹਣਾ ਮੰਦਿਰ ਬਣਿਆ ਹੋਇਆ ਜੰਗਲ ਦੇ ਵਿੱਚ, ਜਮਾਂ ਥੱਲੇ ਉਤਰ ਕੇ, ਐਨ ਜਮਾਂ ਢਲਾਣ ਹੈ ਪੂਰੀ, ਜਿੱਥੇ ਜਮਾਂ 1.5 ਕਿਲੋਮੀਟਰ ਮੇਨ ਸੜਕ ਤੋਂ ਥੱਲੇ ਉਤਰਨਾ ਪੈਂਦਾ ਹੈਗਾ। ਬਹੁਤ ਸੋਹਣੀ ਰਮਣੀਕ ਜਗ੍ਹਾ ਹੈ।
ਇਹ ਉਹ ਮੰਦਿਰ ਦਾ ਸਥਾਨ ਹੈ ਸਾਰਾ, ਉਹ ਰਹਿ ਗਿਆ ਪਿੱਛੇ ਮੰਦਿਰ। ਜਿਹਦਾ ਇਤਿਹਾਸ ਮਾਰਕੰਡੇ ਰਿਸ਼ੀ ਨਾਲ ਜੁੜਦਾ ਹੈ ਤੇ ਰਾਵਣ ਨਾਲ ਜੁੜਦਾ ਹੈ। ਮੰਦਿਰ ਤਾਂ ਫਿਰ ਹੁਣ ਇੱਥੇ ਬਹੁਤ ਬਣੇ ਪਏ ਨੇ। ਆਹ ਵੀ ਛੋਟਾ ਜਿਹਾ ਸ਼ਿਵਲਿੰਗ ਹੈ, ਆਹ ਵੀ ਛੋਟਾ ਜਿਹਾ ਸ਼ਿਵਲਿੰਗ ਹੈ, ਆਹ ਵੀ ਛੋਟਾ ਜਿਹਾ ਸ਼ਿਵਲਿੰਗ ਹੈ ਇਹ 'ਚ, ਆਹ ਵੀ ਛੋਟਾ ਜਿਹਾ ਸ਼ਿਵਲਿੰਗ ਹੈ।
ਇਹ ਉਹ ਸ਼ਿਵਲਿੰਗ। ਇਹੀ ਹੈ ਉਹ ਪ੍ਰਾਚੀਨ ਸ਼ਿਵਲਿੰਗ, ਜਿਹਨੂੰ ਫੜ ਕੇ ਮਾਰਕੰਡੇ ਰਿਸ਼ੀ ਜੀ ਬੈਠੇ ਸੀ। ਇਹਦਾ ਫਿਰ ਬਾਅਦ ਚ ਹੋਰ ਮੰਦਿਰ ਬਣ ਗਏ ਬਹੁਤ, ਹਨੂੰਮਾਨ ਜੀ ਦਾ, ਇਹ ਮਾਤਾ ਦਾ ਮੰਦਿਰ ਹੈ। ਪੈਂਦੇ ਦੀਂਹਦਾ ਨਹੀਂ ਕੁਛ। ਬਾਬੇ ਰਾਧਾ ਕ੍ਰਿਸ਼ਨ ਜੀ ਦਾ। ਇਹ ਆ ਗਿਆ ਬਾਬਾ ਨੰਦੀ ਜੀ। ਇਹਦੇ ਵਿੱਚ ਵੀ ਇੱਕ ਸ਼ਿਵਲਿੰਗ ਬਣਿਆ ਹੋਇਆ ਹੈ, ਇਹ 'ਚ ਵੀ ਇੱਕ ਸ਼ਿਵਲਿੰਗ ਬਣਿਆ ਹੋਇਆ ਹੈ, ਪਰ ਜਿਹੜਾ ਪੌੜੀ ਦਾ ਇਤਿਹਾਸ ਆ, ਉਹ ਥੱਲੇ ਆ ਸੀ। ਇਹਨੂੰ ਕਿਹਾ ਜਾਂਦਾ ਰਾਵਣ ਦੀ ਪੌੜੀ। ਇੱਥੋਂ ਹੀ ਜਲ ਚੜ੍ਹਾਇਆ ਜਾਂਦਾ ਥੱਲੋਂ ਲਿਆ ਕੇ। ਆਹ ਨਦੀ ਆ ਮਾਰਕੰਡੇ। ਇਹ ਨਦੀ ਦਾ ਨਾਮ ਮਾਰਕੰਡੇ ਦੇ ਨਾਂ ਤੇ ਹੀ ਹੈ। ਮਾਰਕੰਡੇ ਰਿਸ਼ੀ ਨੂੰ 12 ਸਾਲ ਦੀ ਆਯੂ ਮਿਲੀ ਸੀ। ਜਿੱਦੇ ਉਹਨੂੰ ਜਮ ਨੇ ਲੈਣ ਆਉਣਾ ਸੀ, ਉਦੋਂ ਉਹ ਇਸ ਸ਼ਿਵਲਿੰਗ ਨੂੰ ਜੱਫੀ ਪਾ ਕੇ ਬਹਿ ਗਿਆ ਆਪਦੇ ਬਾਜੂਆਂ 'ਚ ਲੈ ਕੇ। ਜਦੋਂ ਜਮਰਾਜ ਉਹਨੂੰ ਹੱਥ ਪਾਉਣ ਲੱਗਾ ਤਾਂ ਭਗਵਾਨ ਸ਼ੰਕਰ ਨੇ ਉਹਦਾ ਹੱਥ ਪੱਟ ਕੇ ਪਰਾਂ ਮਾਰਿਆ। ਕਹਿੰਦਾ, ਪਿੱਛੇ ਹੋ ਜਾ, ਹੁਣ ਤਾਂ ਕਹਿੰਦਾ ਮੇਰੀ ਸ਼ਰਨ 'ਚ ਹੈ ਇਹ।
कुछ नहीं, बताना नहीं पड़ता जब जा रहे हो ना। मैं बता।
ਉਰਾਂ ਆ ਜਾ, ਤਾਹਾਂ ਚੜ੍ਹ, ਇੱਧਰ ਆ ਜਾ। ਹਾਂ, ਹਾਂ, ਇੱਥੇ ਕਿਉਂ ਚੜ੍ਹੀ ਨਾ? ਇਹਨੂੰ ਕਹਿੰਦੇ ਨੇ ਜੀ ਦੂਜੀ ਪੌੜੀ, ਜਿਹੜੀ ਰਾਵਣ ਨੇ ਬਣਾਈ ਸੀ। ਕਿੱਥੇ ਜੇ ਬੈਠਾ ਹੈ, ਦੀਂਹਦਾ ਹੀ ਨਹੀਂ, ਵਿੱਚ ਹੀ ਮਿਲਿਆ ਹੋਇਆ। ਉਹ ਕੀ ਹੋਏ? ਹੈਂ?
ਆ ਬੈਠਾ ਹੈ। ਲੈ ਡੱਡੂ ਮਹਾਰਾਜ ਬੈਠੇ ਨੀਚੇ ਤਾਂ। ਇਹਦੇ ਵਿੱਚ ਪਾਣੀ ਐਂ ਭਰਿਆ ਰਹਿੰਦਾ ਕਹਿੰਦੇ। ਬਸ ਜਿਹੜਾ ਸ਼ਿਵਲਿੰਗ ਤੇ ਪਾਣੀ ਚੜ੍ਹਦਾ ਹੈ, ਉਹ ਸਾਰਾ ਇੱਥੋਂ ਲੈ ਕੇ ਜਾਂਦੇ ਨੇ ਥੱਲੋਂ। ਇਹ ਹੈ ਉਹ, ਇਹ ਪੌੜੀ ਦਾ ਇਤਿਹਾਸ ਰਾਵਣ ਨਾਲ ਜੁੜਦਾ ਹੈ। ਇਹ ਆ ਗਈ ਮਾਰਕੰਡੇ ਨਦੀ। ਇਹ ਸਾਰਾ ਜੰਗਲੀ ਏਰੀਆ, ਸਾਰਾ ਜੰਗਲੀ ਏਰੀਆ ਤਾਹਾਂ ਤੋਂ। ਇਤਿਹਾਸਿਕ ਸਥਾਨ ਹੈ। ਆਹ ਲੋਕਾਂ ਨੇ ਆਪਦੇ ਘਰ ਬਣਾ ਕੇ ਛੱਡੇ ਹੋਏ ਨੇ। ਆਹ ਦੇਖੋ, ਜਿਵੇਂ ਆਪਾਂ ਟੀਟੀਆਂ ਨਹੀਂ ਚੜ੍ਹਨ ਦਿੰਦੇ ਉੱਤੋਂ ਦੀ ਉੱਤੋਂ। ਇਹਦਾ ਇਤਿਹਾਸ ਹੈ, ਉਹ ਸਾਹਮਣੇ ਮੰਦਿਰ ਰਹਿ ਗਿਆ। ਇਹਨੂੰ ਕਿਹਾ ਜਾਂਦਾ ਦੂਜੀ ਪੌੜੀ, ਸਵਰਗ ਦੀ ਦੂਜੀ ਪੌੜੀ। ਇਹ ਰਾਵਣ ਨੂੰ ਬਣਾਉਣ ਵਾਸਤੇ ਕਿਹਾ ਸੀ ਭਗਵਾਨ ਸ਼ੰਕਰ ਨੇ ਪੰਜ ਪੌੜੀਆਂ, ਪਰ ਉਹ ਚਾਰ ਹੀ ਬਣਾ ਸਕਿਆ ਸੀ। ਚਾਰ ਪੌੜੀਆਂ ਬਣਾ ਕੇ ਸੌਂ ਗਿਆ, ਅਗਲੇ ਦਿਨ ਸਵੇਰ ਹੋ ਗਈ। ਆਹ ਦੇਖੋ, ਇਹ ਸਾਰੇ ਜੰਗਲ ਦੇ ਸਾਰੀਆਂ ਇੱਕ ਰਾਤ 'ਚ ਹੀ ਬਣਾਉਣੀਆਂ ਸੀ ਉਹ, ਇੱਕ ਦਿਨ ਚ ਲਾ ਲਓ ਚਾਹੇ। ਮੈਂ ਥੱਲੋਂ ਤਾਹਾਂ ਚੜ੍ਹ ਕੇ ਆ ਗਈ ਹੁਣ। ਸੰਗਤ ਬਹੁਤ ਆਉਂਦੀ ਇੱਥੇ। ਹੈ ਇੱਥੇ ਦਰਸ਼ਨ ਕਰਕੇ ਆਪਾਂ ਆ ਗਏ। ਹੁਣ ਚੱਲਦੇ ਹਾਂ, ਟਾਈਮ ਵੀ ਬਹੁਤ ਹੋ ਗਿਆ, 4 ਵੱਜ ਗਏ। ਆਪਾਂ ਨੇ ਪਿੰਡ ਜਾਣਾ, ਪਿੰਡ ਆਪਣਾ ਬਹੁਤ ਦੂਰ ਹੈ, 250 ਕਿਲੋਮੀਟਰ ਇੱਥੋਂ ਘੱਟੋ ਘੱਟ। ਤੇ ਸਾਰਾ ਇਹ ਜੰਗਲ ਹੈ। ਸੜਕ ਤੇ, ਮੇਨ ਸੜਕ ਤੋਂ ਇਹ 1.5 ਕਿਲੋਮੀਟਰ ਨੀਚੇ ਆਉਂਦਾ ਹੈ, ਜਮਾ ਖੜਮੀ ਢਲਾਣ ਹੈਗੀ। ਬਾਕੀ ਆ ਦਿਖਾ ਦੇਣਾ ਮੈਂ ਤੁਹਾਨੂੰ ਸਾਰਾ ਜੰਗਲ, ਦੇਖੋ। ਸ਼ਾਂਤਮਈ ਜਗ੍ਹਾ, ਬਸ ਇਕੱਲੇ ਜਾਨਵਰਾਂ ਦੀਆਂ ਆਵਾਜ਼ਾਂ ਹੀ ਨੇ ਇੱਥੇ ਜਾਂ ਪੰਛੀਆਂ ਦੀਆਂ।
ਇੱਥੇ ਮਾਨਤਾ ਇਹ ਮੰਨੀ ਜਾਂਦੀ ਹੈ ਵੀ ਮਾਰਕੰਡੇ ਰਿਸ਼ੀ ਜੀ ਇਸ ਨਦੀ ਦੇ ਵਿੱਚ ਸਮਾ ਗਏ ਸੀ। ਇਸ ਨਦੀ ਦਾ ਨਾਮ ਉਸ ਤੋਂ ਬਾਅਦ ਮਾਰਕੰਡੇ ਹੋ ਗਿਆ। ਇੱਥੋਂ ਦੀ ਜਿਹੜੀ ਲੋਕੇਸ਼ਨ ਹੈ, ਜਦੋਂ ਆਪਾਂ ਪਾਉਂਟਾ ਸਾਹਿਬ ਤੋਂ ਅੰਬਾਲੇ ਵੱਲ ਆਉਂਦੇ ਹਾਂ ਤਾਂ 40 ਕੁ ਕਿਲੋਮੀਟਰ ਉਰਾਂ ਆ ਕੇ ਹੈ। ਅਗਰ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ।